ਕਰੇਲੇ ਵਾਸ਼ ਕਰਨ ਲੱਗੀ ਹਾਂ ਮੈਂ। ਅੱਜ ਭਰਵੇਂ ਕਰੇਲੇ ਬਣਾਵਾਂਗੇ, ਉਹ ਵੀ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਬਣਾਏ ਜਾਂਦੇ ਸੀਗੇ। ਜੋ ਅੱਜ ਕੱਲ੍ਹ ਦੀ ਜਨਰੇਸ਼ਨ ਕਰੇਲੇ ਬਣਾਉਂਦੀ ਹੈ, ਉਹ ਤਾਂ ਮੈਂ ਇਹੀ ਕਹਾਂਗੀ ਕਿ ਫਾਹਾ ਹੀ ਵੱਢ ਦਿੰਦੀ ਹੈ। ਉਹਨਾਂ ਦਾ ਤਰੀਕਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਅਤੇ ਇਹ ਪੁਰਾਣੇ ਸਮੇਂ ਦੇ ਵਿੱਚ ਕਰੇਲੇ ਕਿਸ ਤਰ੍ਹਾਂ ਬਣਾਏ ਜਾਂਦੇ ਨੇ, ਅੱਜ ਉਹ ਵੀ ਸ਼ੇਅਰ ਕਰਾਂਗੀ ਤੁਹਾਡੇ ਨਾਲ। ਅਤੇ ਕਿਹਨੂੰ ਕਿਹਨੂੰ ਕਰੇਲੇ ਪਸੰਦ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਘਰ ਦੇ ਵਿੱਚ ਸਾਰਿਆਂ ਦੇ ਫੇਵਰੇਟ ਹੈ ਇਹ ਸਬਜ਼ੀ, ਸਾਰੇ ਬਹੁਤ ਦਿਲ ਲਗਾ ਕੇ ਖਾਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlogs ਵਿੱਚ। ਤੇ ਟਾਈਮ ਹੈ ਜਿਹੜਾ ਹੋ ਰਿਹਾ ਸਾਢੇ ਬਾਰਾਂ, ਦੁਪਹਿਰ ਦੇ ਸਾਢੇ ਬਾਰਾਂ ਵੱਜ ਗਏ ਨੇ ਤੇ ਮੈਂ ਗਿਆਰਾਂ ਵਜੇ ਲੱਗੀ ਸੀਗੀ ਐਡੀਟਿੰਗ ਕਰਨ। ਪਹਿਲੇ ਐਡੀਟਿੰਗ ਕੀਤੀ, ਫਿਰ ਬਲੌਗ ਅਪਲੋਡ ਕੀਤਾ ਤੇ ਹੁਣ ਫ੍ਰੀ ਹੋਈ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਮੇਥੀ ਹੈ ਨਾ, ਮੇਥੀ ਬਚੀ ਹੋਈ ਹੈ, ਇਹਨੂੰ ਸੁਕਾ ਲੈਂਦੇ ਹਾਂ। ਕੱਲ੍ਹ ਵੀ ਸੁੱਕਣੀ ਪਾਈ ਸੀ ਮੈਂ ਤੇ ਅੱਜ ਵੀ ਬਾਹਰ ਧੁੱਪ ਠੀਕ ਹੈ, ਹਵਾ ਅੱਜ ਹੈ ਨਹੀਂ ਇੰਨੀ, ਬਾਹਰ ਧੁੱਪੇ ਸੁੱਕਣੀ ਪਾ ਦਿੰਦੇ ਹਾਂ, ਅੱਜ ਸੁੱਕ ਜਾਣਗੇ ਮੇਥੀ। ਮੈਂ ਇਸ ਮੇਥੀ ਦੀ ਸਬਜ਼ੀ ਬਣਾਈ ਸੀਗੀ ਤਕਰੀਬਨ ਦੋ ਤਿੰਨ ਦਿਨ ਪਹਿਲਾਂ, ਇਹ ਬਚ ਗਈ ਸੀਗੀ ਮੇਥੀ, ਅੱਜ ਸੁੱਕਣੀ ਪਾ ਦਿੰਦੇ ਹਾਂ ਬਾਹਰ। ਹਾਏ ਧੁੱਪ ਕਿੰਨੀ ਹੈ। ਤੇ ਹੁਣ ਲੱਗਦੇ ਹਾਂ ਆਪਾਂ ਕਰੇਲੇ ਕੱਟਣ। ਕਰੇਲਿਆਂ ਨੂੰ ਕਰਦੇ ਹਾਂ ਆਪਾਂ ਘਰੋੜ ਕੇ ਰੱਖ ਦਿੰਦੇ ਹਾਂ, ਛਿਲਕਾ ਉਤਾਰ ਕੇ, ਘਰੋੜ ਕੇ ਮੀਨਜ਼ ਛਿਲਕਾ ਉਤਾਰਦੇ ਹਾਂ, ਸਫਾਈ ਕਰਕੇ ਕਰੇਲਿਆਂ ਨੂੰ ਨਮਕ ਲਗਾ ਕੇ ਫਿਰ ਰੱਖ ਦਿੰਦੇ ਹਾਂ। ਫਿਰ ਸ਼ਾਮੀ ਬਣਾਵਾਂਗੇ ਸਬਜ਼ੀ। ਸਾਰਾ ਆਪਣਾ ਨਾ ਡੋਰ ਖਿੜਕੀਆਂ ਕਲੋਜ਼ ਕਰਕੇ ਫਿਰ ਬੈਠੇ ਹਾਂ ਆਪਾਂ। ਲੋਬੀ ਦੀ ਲਾਈਟ we of ਕਰ ਦਿੰਦੀ ਆ। ਅਰਮਾਨ ਇੱਧਰ ਸੁੱਤਾ ਪਿਆ, ਇਹ ਬੈੱਡਰੂਮ ਦੇ ਵਿੱਚ ਇੱਧਰ ਅਰਮਾਨ ਸੁੱਤਾ ਪਿਆ ਤੇ ਮੈਂ ਬਣਾਉਣੀ ਹੈ ਵੀਡੀਓ। ਮੈਂ ਚੱਲਦੀ ਹਾਂ ਦੂਜੇ ਬੈੱਡਰੂਮ 'ਚ। ਲਾਈਟਾਂ ਕਰ ਦਿੰਦੇ ਹਾਂ ਲੋਬੀ ਦੀਆਂ ਆਫ ਤੇ ਬੈੱਡਰੂਮ ਦੀਆਂ ਕਰਦੇ ਹਾਂ ਔਨ। ਨਾਲ ਬੈਠੇ ਹਾਂ ਕਰੇਲੇ ਲੈ ਕੇ। ਕਰੇਲਿਆਂ ਨੂੰ ਵੀ ਅੱਧਾ ਪੌਣਾ ਘੰਟਾ ਲੱਗ ਜਾਣਾ, ਇੰਨੇ ਨੂੰ ਦੁਪਹਿਰ ਹੋ ਜਾਣੀ ਹੈ। ਆਹ ਕਰੇਲੇ ਤਾਂ ਮੈਂ ਲੈ ਕੇ ਬੈਠ ਗਈ ਹਾਂ। ਕਰੇਲਿਆਂ ਨੂੰ ਨਾ ਆਪਾਂ ਹੁਣ ਨਮਕ ਲਗਾ ਕੇ ਰੱਖ ਦਿੰਦੇ ਹਾਂ। ਨਾਲੇ ਕਰੇਲੇ ਆਪਾਂ ਸਵਾਰੇ ਛਿੱਲੇ, ਨਾਲ ਹੀ ਨਾਲ ਆਪਾਂ ਆ ਗਏ ਸੀਗੇ ਲਾਈਵ, ਲਾਈਵ ਵੀ ਆਪਾਂ ਫਿਰ ਕੀਤੀ ਹੈ। ਤੇ ਹੁਣ ਬਸ ਥੋੜ੍ਹਾ ਟਾਈਮ ਨਾ ਕਰੇਲਿਆਂ ਨੂੰ ਧੁੱਪ 'ਚ ਜ਼ਰੂਰ ਰੱਖਣਾ ਚਾਹੀਦਾ ਏ। ਧੁੱਪ 'ਚ ਰੱਖਦੇ ਹਾਂ ਕਰੇਲੇ, ਕੜਵਾਹਟ ਹੈ ਜਿਹੜੀ ਕਰੇਲਿਆਂ ਦੀ ਉਹ ਨਿਕਲ ਜਾਂਦੀ ਹੈ। ਨਮਕ ਲਗਾ ਦਿੰਦੀ ਹਾਂ ਮੈਂ ਕਰੇਲਿਆਂ ਨੂੰ ਤੇ ਉਸ ਤੋਂ ਬਾਅਦ ਚੱਲਦੇ ਹਾਂ ਧੁੱਪ ਦੇ ਵਿੱਚ। ਧੁੱਪੇ ਜਾ ਕੇ ਢੱਕ ਕੇ ਰੱਖ ਦੇਵਾਂਗੇ ਥੋੜ੍ਹੇ ਜਿਹੇ ਟਾਈਮ ਲਈ ਆਪਾਂ ਕਰੇਲਿਆਂ ਨੂੰ। ਕਰੇਲਿਆਂ ਦਾ ਵੀ ਨਾ ਥੋੜ੍ਹਾ ਜਿਹਾ ਲੰਬਾ ਹੀ ਪ੍ਰੋਸੈਸ ਹੁੰਦਾ, ਤਾਂ ਜਾ ਕੇ ਕਰੇਲੇ ਖਾਣ ਨੂੰ ਮਿਲਦੇ ਨੇ।
ਲਓ ਜੀ, ਨਮਕ ਤਾਂ ਲਗਾ ਦਿੱਤਾ ਆਪਾਂ ਨੇ ਤੇ ਹੁਣ ਚੱਲਦੇ ਆਂ ਧੁੱਪੇ। ਧੁੱਪ 'ਚ ਰੱਖ ਕੇ ਚੁੰਨੀ ਨਾਲ ਢੱਕ ਦੇਵਾਂਗੇ। ਅਰਮਾਨ ਹਜੇ ਤੱਕ ਨਹੀਂ, ਦੇਖ ਲਓ, ਸੁੱਤਾ ਉੱਠਿਆ ਹੈਗਾ ਤੇ ਮੈਨੂੰ ਹਜੇ ਟਾਈਮ ਨਹੀਂ ਲੱਗਿਆ ਹੈਗਾ ਪੈਣ ਦਾ। ਬਾਹਰ ਤਾਂ ਬੱਦਲ ਆ ਗਿਆ, ਆਪਣੇ ਨਾਲ ਤਾਂ ਅੱਜ ਮੋਏ ਮੋਏ ਹੋ ਗਿਆ। ਮੈਨੂੰ ਤਾਂ ਧੁੱਪ ਦੇ ਵਿੱਚ ਰੱਖਣੇ ਸੀਗੇ ਕਰੇਲੇ, ਪਰ ਮੌਸਮ ਹੀ ਬਾਹਰ ਬਹੁਤ ਸੋਹਣਾ ਠੰਡਾ ਠੰਡਾ ਹੋ ਗਿਆ। ਕੈਮਰੇ ਦੀ ਡਾਇਰੈਕਸ਼ਨ ਚੇਂਜ ਕਰਕੇ ਦਿਖਾਉਂਦੀ ਆ ਤੁਹਾਨੂੰ ਮੈਂ। ਓਹੇ ਹੋਏ, ਕਣੀਆਂ ਵੀ ਆ ਗਈਆਂ। ਰੁਕੋ, ਕੈਮਰੇ ਦੀ ਡਾਇਰੈਕਸ਼ਨ ਚੇਂਜ ਕਰਦੇ ਹਾਂ ਆਪਾਂ। ਕਰੇਲੇ ਅੰਦਰ ਰੱਖ ਕੇ ਆਉਂਦੇ ਹਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ। ਇੰਨੀ ਤੇਜ਼ ਧੁੱਪ ਸੀਗੀ, ਧੁੱਪ ਦੇ ਵਿੱਚ ਖੜਿਆ ਨਹੀਂ ਜਾ ਰਿਹਾ ਸੀ। ਹੁਣ ਬੱਦਲ ਆ ਗਿਆ। ਤੇ ਕਣੀਆਂ ਦੇਖੋ, ਕੋਈ ਕੋਈ ਕਣੀ ਤਾਂ ਆ ਹੀ ਗਈ। ਦੇਖੋ, ਮੋਟੀਆਂ ਮੋਟੀਆਂ ਕਣੀਆਂ। ਕਰੇਲਿਆਂ ਨੂੰ ਚਲੋ ਅੰਦਰ ਹੀ ਢੱਕ ਸਵਾਰ ਕੇ ਰੱਖ ਦਿੰਦੇ ਆ ਤੇ ਮੇਥੀ ਵੀ ਚੁੱਕ ਲੈਂਦੇ ਆ। ਥੋੜ੍ਹੀ ਜਿਹੀ ਸੀਗੀ ਮੇਥੀ।
ਬੱਦਲਵਾਈ ਤੋਂ ਬਾਅਦ ਦੁਬਾਰਾ ਧੁੱਪ ਨਿਕਲ ਆਈ ਸੀ, ਫਿਰ ਮੈਂ ਧੁੱਪ ਦੇ ਵਿੱਚ ਕਰੇਲੇ ਰੱਖ ਦਿੱਤੇ ਸੀ ਅਤੇ ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਹਾਂ। ਇਹ ਮਸਾਲਾ ਆਪਾਂ ਰੈਡੀ ਕਰ ਲਿਆ। ਇਹਦੇ ਵਿੱਚ ਸੱਤ ਅੱਠ ਪਿਆਜ਼, ਹਰੀਆਂ ਮਿਰਚਾਂ, ਲਸਣ, ਅਦਰਕ, ਇਹਨਾਂ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਿਆ ਅਤੇ ਹੁਣ ਆਇਲ ਪਾ ਕੇ ਕੜਾਹੀ ਦੇ ਵਿੱਚ ਆਇਲ ਪਾ ਲਿਆ। ਉਸ ਤੋਂ ਬਾਅਦ ਜੀਰੇ ਦਾ ਲਗਾਵਾਂਗੇ ਆਪਾਂ ਤੜਕਾ। ਫਿਰ ਇਹ ਜਿੰਨਾ ਵੀ ਮਸਾਲਾ ਆਪਾਂ ਰੈਡੀ ਕੀਤਾ, ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਏ। ਮਸਾਲਾ ਚੰਗੀ ਤਰ੍ਹਾਂ ਭੁੰਨਣਾ ਅਤੇ ਉਸ ਤੋਂ ਬਾਅਦ ਜੋ ਬੇਸਿਕ ਮਸਾਲੇ ਵਿੱਚ ਪਾਏ ਜਾਂਦੇ ਨੇ ਉਹ ਪਾਵਾਂਗੇ। ਕੋਈ ਫਾਲਤੂ ਮਸਾਲਾ ਨਹੀਂ ਪਾ ਪਾਇਆ ਹੈਗਾ ਆਪਾਂ ਨੇ। ਸਿਰਫ ਇਹਦੇ ਵਿੱਚ ਆਮਚੂਰ ਹੈ ਜਿਹੜਾ ਉਹ ਐਡ ਕਰ ਲਓ, ਹਲਦੀ, ਨਮਕ, ਗਰਮ ਮਸਾਲਾ, ਆਮਚੂਰ ਪਾ ਲਓ, ਉਹਦੇ ਨਾਲ ਜ਼ਿਆਦਾ ਟੇਸਟੀ ਬਣ ਜਾਂਦਾ। ਹੋਰ ਫਾਲਤੂ ਕੋਈ ਮਸਾਲੇ ਨਹੀਂ ਪਾਏ ਸੀ ਮੈਂ। ਅਤੇ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਬਣਾਉਂਦੀ ਹੈ ਕਰੇਲੇ, ਜਿਸ ਤਰ੍ਹਾਂ ਆਪਾਂ ਕਰੇਲਿਆਂ ਨੂੰ ਹੁਣ ਬਾਅਦ ਦੇ ਵਿੱਚ ਭਰਾਂਗੇ, ਪਹਿਲਾਂ ਮਸਾਲਾ ਰੈਡੀ ਕਰ ਰਹੇ ਹਾਂ, ਭੁੰਨ ਰਹੇ ਹਾਂ, ਅਤੇ ਉਹ ਕੱਚਾ ਮਸਾਲਾ ਹੀ ਭਰ ਕੇ ਬਣਾ ਦਿੰਦੀ ਹੈ, ਜਾਂ ਫਿਰ ਕਈ ਵਾਰੀ ਕਰੇਲਿਆਂ ਨੂੰ ਪਹਿਲਾਂ ਤਲ ਲੈਂਦੇ ਨੇ ਹੈ ਨਾ, ਬਾਅਦ ਦੇ ਵਿੱਚ ਮਸਾਲਾ ਭੁੰਨ ਕੇ ਬਾਅਦ ਦੇ ਵਿੱਚ ਪਾਉਂਦੇ ਨੇ। ਅੱਜ ਕੱਲ੍ਹ ਇੱਦਾਂ ਬਣਾਉਂਦੇ ਨੇ, ਕਿਉਂਕਿ ਜਿਹੜਾ ਇਹ ਤਰੀਕਾ ਇਹਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਅਤੇ ਮਸਾਲਾ ਭੁੰਨ ਕੇ ਭੁੰਨ ਗਿਆ ਸੀਗਾ, ਆਪਾਂ ਠੰਡਾ ਹੋਣ ਲਈ ਰੱਖ ਦਿੱਤਾ। ਉਸ ਤੋਂ ਬਾਅਦ ਕਰੇਲਿਆਂ ਨੂੰ ਨਮਕ ਲਗਾ ਕੇ ਜੋ ਰੱਖਿਆ ਸੀ, ਇਹਨਾਂ ਵਿੱਚੋਂ ਦੇਖੋ ਪਾਣੀ ਕਿੰਨਾ ਨਿਕਲਦਾ ਹੈ ਨਾ, ਕੜਵਾਹਟ ਹੁੰਦੀ ਹੈ, ਇਹ ਸਾਰੀ ਨਿਕਲ ਜਾਂਦੀ ਹੈ।
ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਹੁਣ ਫਿਰ ਮਸਾਲਾ ਠੰਡਾ ਹੋ ਜਾਣਾ, ਕਰੇਲਿਆਂ ਦੇ ਵਿੱਚ ਭਰ ਦੇਵਾਂਗੇ ਆਪਾਂ। ਅਤੇ ਪਾਣੀ ਕਾਫੀ ਸਾਰਾ ਨਿਕਲਿਆ ਸੀਗਾ। ਜ਼ੋਰ ਵੀ ਬਹੁਤ ਲੱਗਦਾ ਜਦੋਂ ਕਰੇਲਿਆਂ ਨੂੰ ਨਿਚੋੜਿਆ ਜਾਂਦਾ ਏ। ਸੋ ਕਾਫੀ ਲੰਬਾ ਪ੍ਰੋਸੈਸ ਹੁੰਦਾ, ਪਰ ਜਿੰਨਾ ਟਾਈਮ ਲੱਗਦਾ ਕਰੇਲੇ ਬਣਾਉਣ ਨੂੰ ਨਾ, ਉਨਾ ਹੀ ਵੱਧ ਟੇਸਟ ਆ ਜਾਂਦਾ ਕਰੇਲਿਆਂ ਦੇ ਵਿੱਚ। ਮੇਰੀ ਫਰੈਂਡ ਨੂੰ ਇਹ ਰੈਸਪੀ ਬਹੁਤ ਪਸੰਦ ਹੈ, ਮੈਨੂੰ ਹਮੇਸ਼ਾ ਕਮੈਂਟ ਕਰਕੇ ਕਹਿੰਦੀ ਆ ਉਹ ਕਿ ਅੱਜ ਵੀ ਤੂੰ ਉਸ ਤਰੀਕੇ ਨਾਲ ਕਰੇਲੇ ਬਣਾਉਂਦੀ ਹੈ, ਕਹਿੰਦੀ ਵੀ ਮੈਂ ਤਾਂ ਨਾ ਹੁਣ ਦੂਜੇ ਤਰੀਕੇ ਨਾਲ ਬਣਾਉਣ ਲੱਗ ਗਈ ਵੀ ਵੱਧ ਟਾਈਮ ਲੱਗਦਾ ਇੱਦਾਂ। ਅਤੇ ਦੇਖੋ ਕਰੇਲਿਆਂ ਦੇ ਵਿੱਚ ਮਸਾਲਾ ਆਪਾਂ ਭਰ ਲਿਆ ਸੀਗਾ ਅਤੇ ਹੁਣ ਆਲੇ ਦੁਆਲੇ ਆਪਾਂ ਬੰਨ੍ਹ ਰਹੇ ਹਾਂ ਧਾਗਾ। ਰੀਲ ਲੈ ਲਈ ਆ ਆਪਾਂ, ਧਾਗਾ ਲਪੇਟ ਰਹੇ ਹਾਂ ਆਲੇ ਦੁਆਲੇ, ਤਾਂ ਜੋ ਮਸਾਲਾ ਜਿਹੜਾ ਉਹ ਬਾਹਰ ਨਾ ਨਿਕਲੇ, ਕਰੇਲਿਆਂ ਦੇ ਅੰਦਰ ਹੀ ਰਹੇ। ਅਤੇ ਜਿਹੜਾ ਘੱਟ ਮਸਾਲਾ ਪਾ ਕੇ ਆਪਾਂ ਕਰੇਲੇ ਬਣਾਉਂਦੇ ਹਾਂ, ਇੰਨੇ ਟੇਸਟੀ ਨਹੀਂ ਬਣਦੇ। ਇਸ ਤਰ੍ਹਾਂ ਕਰੇਲਿਆਂ ਦੇ ਵਿੱਚੋਂ ਮਸਾਲਾ ਬਿਲਕੁਲ ਨਹੀਂ ਨਿਕਲਣਾ ਹੈਗਾ। ਅਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਕਰੇਲੇ ਇੱਦਾਂ ਹੀ ਬਣਾਏ ਜਾਂਦੇ ਸੀਗੇ। ਮੈਂ ਦੇਖਦੀ ਸੀ ਆਪਣੀ ਦਾਦੀ ਨੂੰ, ਉਹ ਵੀ ਹਮੇਸ਼ਾ ਇੱਦਾਂ ਹੀ ਕਰੇਲੇ ਬਣਾਉਂਦੇ ਸੀ। ਉਸ ਤੋਂ ਬਾਅਦ ਮੇਰੀ ਮੰਮਾ ਮੰਮਾ ਵੀ ਇੱਦਾਂ ਹੀ ਕਰੇਲੇ ਬਣਾਉਂਦੇ ਨੇ। ਅਤੇ ਹੁਣ ਅੱਗੇ ਅਸੀਂ ਆਪਣੇ ਜੋ ਆਪਣੀ ਪੀੜ੍ਹੀ ਤੋਂ ਸਿੱਖੀ ਆ, ਹੈ ਨਾ, ਪਿਛਲੀਆਂ ਪੀੜ੍ਹੀਆਂ ਜਿਸ ਤਰ੍ਹਾਂ ਕੰਮ ਕਰਦੀਆਂ ਸੀਗੀਆਂ, ਉਸੇ ਤਰ੍ਹਾਂ ਦੇਖੋ ਅਸੀਂ ਕਰ ਰਹੇ ਹਾਂ ਹੁਣ। ਅਤੇ ਕਰੇਲੇ ਇੱਥੇ ਫਰਾਈ ਵੀ ਹੋ ਚੁੱਕੇ ਸੀ ਇਹ, ਅਤੇ ਇਹ ਕੁਛ ਕਰੇਲੇ ਜੋ ਪੈਂਡਿੰਗ ਸੀਗੇ ਉਹ ਕੜਾਹੀ 'ਚ ਪਾਏ ਹੋਏ ਨੇ, ਰਹਿ ਗਏ ਸੀਗੇ, ਉਹ ਕੜਾਹੀ 'ਚ ਪਾ ਦਿੱਤੇ ਸੀ ਮੈਂ। ਅਤੇ ਉਸ ਤੋਂ ਬਾਅਦ ਜਿਹੜਾ ਕਰੇਲਿਆਂ ਦੇ ਵਿੱਚ ਹੈ ਨਾ ਬੀਜ ਹੁੰਦੇ ਨੇ, ਛਿਲਕਾ ਹੁੰਦਾ, ਆਪਾਂ ਉਹ ਵੀ ਨਹੀਂ ਸੁੱਟਦੇ, ਇਸ ਤੋਂ ਵੀ ਆਪਾਂ ਮਸਾਲਾ ਰੈਡੀ ਕਰਦੇ ਹਾਂ। ਅਤੇ ਕੜਵਾਹਟ ਬਿਲਕੁਲ ਨਹੀਂ ਹੁੰਦੀ ਹੈਗੀ ਇਸ ਮਸਾਲੇ ਦੇ ਵਿੱਚ। ਇਹਨੂੰ ਦੇਖੋ ਆਪਾਂ ਹੈ ਨਾ ਛਿਲਕੇ ਨੂੰ ਅਤੇ ਬੀਜਾਂ ਨੂੰ ਵੀ ਚੰਗੀ ਤਰ੍ਹਾਂ ਕੁੰਡੀ 'ਚ ਪਾ ਕੇ ਕੁੱਟ ਲਿਆ ਸੀਗਾ, ਮਿਕਸੀ 'ਚ ਨਹੀਂ ਪਾ ਕੇ ਕੀਤਾ ਬਰੀਕ ਮੈਂ। ਇਹਨੂੰ ਵੀ ਆਪਾਂ ਜੀਰੇ ਦਾ ਲਗਾਇਆ ਸੀ ਤੜਕਾ ਅਤੇ ਨਾਲ ਇਹ ਮਸਾਲਾ ਦੇਖੋ ਇਹ ਛਿਲਕੇ ਸਾਰੇ ਚੰਗੀ ਤਰ੍ਹਾਂ ਭੁੰਨ ਲੈਣੇ ਨੇ। ਭੁੰਨਣ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਬਰਾਊਨ ਹੋ ਜਾਂਦੇ ਨੇ, ਫਿਰ ਜੋ ਕਰੇਲਿਆਂ ਲਈ ਆਪਾਂ ਮਸਾਲਾ ਰੈਡੀ ਕੀਤਾ ਸੀ ਉਹ ਬਚ ਜਾਂਦਾ ਥੋੜ੍ਹਾ ਬਹੁਤਾ, ਉਹ ਵਿੱਚ ਪਾ ਦਿੰਦੇ ਹਾਂ। ਜੇਕਰ ਨਾ ਬਚੇ ਉਹ ਮਸ ਮਤਲਬ ਪਹਿਲੇ ਰੈਡੀ ਕੀਤਾ ਹੋਇਆ ਮਸਾਲਾ, ਫਿਰ ਇਹਦੇ ਨਾਲ ਆਪਾਂ ਪਿਆਜ਼, ਹਰੀ ਮਿਰਚਾਂ, ਥੋੜ੍ਹਾ ਅਦਰਕ ਇਹ ਪਾ ਕੇ ਵੀ ਆਪਾਂ ਨਾਲ ਬਰਾਊਨ ਕਰ ਸਕਦੇ ਹਾਂ। ਪਰ ਮੇਰੇ ਕੋਲ ਮਸਾਲਾ ਬਚਿਆ ਹੋਇਆ, ਮੈਂ ਉਹੀ ਵਿੱਚ ਪਾ ਦੇਣਾ ਇਹ ਮਸਾਲਾ। ਇਸ ਤਰ੍ਹਾਂ ਕਰਕੇ ਨਾ ਚੰਗੀ ਤਰ੍ਹਾਂ ਦੇਖੋ ਮਿਕਸ ਕਰ ਦੇਣਾ ਇਹ ਪਾ ਕੇ, ਅਤੇ ਲੋ ਸਬਜ਼ੀ ਇਸ ਤੋਂ ਬਾਅਦ ਰੈਡੀ ਹੋ ਜਾਂਦੀ ਹੈ। ਫਿਰ ਇਹ ਸਭ ਕੁਛ ਹੋਣ ਤੋਂ ਬਾਅਦ ਇੱਕ ਕੰਮ ਹੋਰ ਰਹਿ ਜਾਂਦਾ ਏ। ਕੰਮ ਉਹ ਹੈਗਾ ਕਿ ਜੋ ਆਪਾਂ ਧਾਗੇ ਲਪੇਟੇ ਸੀਗੇ ਨਾ ਕਰੇਲਿਆਂ ਨੂੰ, ਬਾਅਦ ਦੇ ਵਿੱਚ ਉਹ ਵੀ ਉਤਾਰਨੇ ਪੈਂਦੇ ਨੇ। ਲੱਗਦਾ ਤਾਂ ਬਹੁਤ ਔਖਾ ਇਹ ਕੰਮ, ਪਰ ਕੀ ਕਰੀਏ ਹੈ ਨਾ, ਜੇਕਰ ਆਪਾਂ ਧਾਗੇ ਉਤਾਰਾਂਗੇ ਤਾਂ ਹੀ ਖਾ ਹੋਣੇ ਨੇ ਕਰੇਲੇ। ਪਰ ਧਾਗਿਆਂ ਦਾ ਇੰਨਾ ਫਾਇਦਾ ਹੁੰਦਾ ਹੈ ਕਿ ਮਸਾਲਾ ਬਿਲਕੁਲ ਵੀ ਬਾਹਰ ਨਹੀਂ ਨਿਕਲਦਾ ਹੈਗਾ ਕਰੇਲਿਆਂ 'ਚੋਂ। ਅਤੇ ਸਾਰਿਆਂ ਨੇ ਦਿਲ ਲਗਾ ਕੇ ਕਰੇਲੇ ਖਾਧੇ, ਨਾਲ ਲੱਸੀ ਹੋਵੇ, ਦਹੀਂ ਹੋਵੇ, ਅਤੇ ਰੱਜ ਕੇ ਰੋਟੀ ਖਾਈ ਜਾਂਦੀ ਹੈ। ਬਾਕੀ ਚਲੋ, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਰੈਸਪੀ ਜ਼ਰੂਰ ਦੱਸਣਾ। ਅਤੇ ਨਿਊ ਜਨਰੇਸ਼ਨ ਜਿਹੜੀ ਰੈਸਪੀ ਹੈ ਨਾ ਬਣਾਉਂਦੀ, ਇਹ ਜੇ ਨਿਊ ਜਨਰੇਸ਼ਨ ਜੋ ਕਰੇਲੇ ਬਣਾਉਂਦੀ ਆ, ਉਹ ਤਾਂ ਪਹਿਲਾਂ ਫਰਾਈ ਕਰ ਲੈਂਦੇ ਨੇ ਹੈ ਨਾ, ਫਿਰ ਮਸਾਲਾ ਭਰਦੇ ਨੇ, ਕਿਉਂਕਿ ਮਸਾਲਾ ਕਹਿੰਦੇ ਨਿਕਲ ਜਾਂਦਾ। ਜੇ ਇੱਦਾਂ ਬਣਾਉਂਦੇ ਨੇ ਫਿਰ ਜ਼ਿਆਦਾ ਵੱਧ ਟਾਈਮ ਲੱਗਦਾ ਏ। ਸੋ ਤਰੀਕੇ ਸਾਰਿਆਂ ਦੇ ਆਪਣੇ ਆਪਣੇ ਹੁੰਦੇ ਨੇ, ਪਰ ਜੋ ਇਹ ਤਰੀਕਾ ਨਾ, ਇਹਦੇ ਵਿੱਚ ਖੇਚਲਾ ਬਹੁਤ ਹੁੰਦੀ ਹੈ, ਬਹੁਤ ਟਾਈਮ ਲੱਗਦਾ, ਬਹੁਤ ਵੱਧ ਟਾਈਮ ਲੱਗ ਜਾਂਦਾ। ਲਏ ਮੈਂ ਕਰੇਲੇ ਕੱਲ੍ਹ ਸੀਗੇ, ਮੇਰੇ ਕੋਲ ਨਹੀਂ ਕੱਲ੍ਹ ਟਾਈਮ ਸੀਗਾ ਕਿਉਂਕਿ ਮੈਂ ਕਿਸੇ ਦਾ ਸੂਟ ਬਣਾ ਕੇ ਦੇਣਾ ਸੀ। ਸੋ ਮੈਂ ਕਰੇਲੇ ਫਿਰ ਰੱਖ ਦਿੱਤੇ। ਮੈਂ ਕਿਹਾ ਦਿਲ ਲਗਾ ਕੇ ਬਣਾਵਾਂਗੀ ਕੱਲ੍ਹ ਨੂੰ, ਫਾਹਾ ਬਿਲਕੁਲ ਨਹੀਂ ਵੱਢਣਾ ਹੈਗਾ। ਜੇ ਫਾਹਾ ਹੀ ਵੱਢਣਾ ਮੈਂ ਕਿਹਾ ਫਿਰ ਲੈਣੇ ਨਹੀਂ ਸੀਗੇ, ਇਸ ਕਰਕੇ ਫਿਰ ਕਰੇਲੇ ਮੈਂ ਅੱਜ ਬਣਾਏ।